ਸ਼ੰਭੂ ਬਾਰਡਰ ਤੇ ਕਿਸਾਨ ਅੰਦੋਲਨ ਚੱਲ ਰਿਹਾ ਹੈ। ਦਿੱਲੀ ਕੂਚ ਨੂੰ ਲੈ ਕੇ ਜਿਹੜਾ ਕੱਲ ਉੱਥੇ ਮਾਹੌਲ ਬਣਿਆ, ਇੱਕ ਕਿਸਾਨ ਦੀ ਜਿਹੜੀ ਸ਼ੁਭਕਰਮ ਦੀ ਮੌਤ ਹੋਈ ਆ, ਉਸ ਤੋਂ ਬਾਅਦ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਅੱਜ 11 ਤੋਂ 2 ਦਾ ਜਿਹੜਾ ਹਾਈਵੇ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਸੀਗਾ। Phillaur National Highway ਤੇ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ। ਦੇਖ ਸਕਦੇ ਹੋ ਤੁਸੀਂ ਮੇਰੇ ਮਗਰ ਇਸ ਜਾਮ ਦੇ ਕਾਰਨ ਲੋਕਾਂ ਨੂੰ ਕਿੰਨੀ ਖੱਜਲ ਖੁਆਰੀ ਹੋ ਰਹੀ ਹੈ। ਜਿਹੜੇ ਬੱਸਾਂ ਆ, ਜਿਹੜੀ ਸਵਾਰੀਆਂ ਆ ਵਿੱਚ ਆਪਣੇ ਅਗਲੇ ਸਫ਼ਰ ਨੂੰ ਜਿਹਨਾਂ ਨੇ ਜਾਣਾ ਸੀਗਾ, ਜਾਂ ਟਰੱਕ ਆ ਜਿਹੜੇ, ਉਹ ਜਿਹੜੇ ਲੋਕ ਹੁਣ ਪੈਦਲ ਆਪਣਾ ਅਗਲਾ ਸਫ਼ਰ ਤੈਅ ਕਰ ਰਹੇ, ਕਿਉਂਕਿ ਬੱਸਾਂ ਜਿਹੜੀਆਂ ਆ ਕਾਫੀ ਪਿੱਛੇ ਜਿਹੜੀਆਂ ਫਿਲੌਰ ਬੱਸ ਸਟੈਂਡ ਤੋਂ ਤਕਰੀਬਨ 3 ਤੋਂ 4 ਕਿਲੋਮੀਟਰ ਪਿੱਛੇ ਰੁਕ ਰਹੀਆਂ। ਦੇਖ ਸਕਦੇ ਹੋ ਤੁਸੀਂ ਛੋਟੇ ਛੋਟੇ ਬੱਚੇ ਆ, ਜਿਹੜੀ ਲੇਡੀਜ਼ ਆ, ਹੁਣ ਉਹ ਬੱਸਾਂ 'ਚੋਂ ਉਤਰ ਕੇ, ਕਿਉਂਕਿ ਅੱਗੇ ਕੋਈ ਇਹ ਅਜਿਹਾ ਦੁਆਬੇ ਦੀ ਐਂਟਰੀ ਹੈ ਜਿਹਨੂੰ ਕਹਿ ਸਕਦੇ, ਕਿਉਂਕਿ ਦੁਆਬੇ ਦੇ ਵਿੱਚ ਜਦੋਂ ਆਪਾਂ ਐਂਟਰ ਕਰਨਾ ਹੈ ਤੇ ਸਤਲੁਜ ਜਿਹੜਾ ਪੁਲ ਹੈ ਉਸ ਤੋਂ ਦੁਆਬਾ ਸ਼ੁਰੂ ਹੁੰਦਾ ਤੇ ਹੋਰ ਕੋਈ ਜਿਹੜਾ ਰਾਹ ਨਹੀਂ ਬਚਦਾ ਹੈਗਾ ਡਿਵਰਸ਼ਨ ਦੇ ਲਈ, ਤੇ ਉਸੇ ਹੀ ਜਗ੍ਹਾ ਦੀ ਜਿਹੜੀ ਲੋਕੇਸ਼ਨ ਜਿਹੜੀ ਚੁਣੀ ਗਈ ਹੈ ਭਾਰਤੀ ਕਿਸਾਨ ਯੂਨੀਅਨ ਦੁਆਬਾ, ਜਿਹੜਾ ਮਾਫ ਕਰਨਾ ਕਾਦੀਆਂ ਵੱਲੋਂ ਜਿਹੜਾ ਅੱਜ ਜਿਹੜਾ ਇਹ ਬੰਦ ਦਾ ਜਿਹੜਾ ਸੱਦਾ ਦਿੱਤਾ ਹੈ। ਇੱਥੇ ਕੁਝ ਜਿਹੜੇ ਸਾਡੇ ਡਰਾਈਵਰ ਵੀਰ ਹੈ ਫਸੇ ਹੋਏ ਆ, ਪੁੱਛ ਲੈਂਦੇ ਇਹਨਾਂ ਨੂੰ ਕਿੱਥੋਂ ਆਏ ਆ। ਹਾਂ, ਕਿੱਥੋਂ ਆਏ ਆ ਤੁਸੀਂ ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਫਸਿਆਂ ਨੂੰ?
ਅਸੀਂ ਆਏ ਤਾਂ ਲੁਧਿਆਣੇ ਤੋਂ, ਜਲੰਧਰ ਤੋਂ ਭਰ ਕੇ ਆ ਜੀ ਇੱਥੇ ਨੂੰ। ਅੱਧਾ ਕੁ ਘੰਟਾ ਹੋ ਗਿਆ।
ਅਸੀਂ ਦੇਖਿਆ ਪਿੱਛੇ ਕਾਫੀ ਲੰਬਾ ਜਿਹੜਾ ਇਹ ਜਾਮ ਲੱਗ ਗਿਆ। ਤੁਹਾਨੂੰ ਨਹੀਂ ਪਤਾ ਨਹੀਂ ਸੀਗਾ ਕਿ ਅੱਜ ਜਿਹੜਾ 11 ਤੋਂ 2 ਦਾ ਇਹਨਾਂ ਨੇ ਬੰਦ ਦਾ ਸੱਦਾ ਦਿੱਤਾ?
ਪਤਾ ਤਾਂ ਜੀ।
ਕਿੰਨਾ ਕੁ ਔਖਾ ਹੁਣ, ਕਿਉਂਕਿ ਆਹ ਦੇਖਦੇ ਆ ਬੱਚੇ ਆ ਛੋਟੇ ਛੋਟੇ ਜਿਹੜੇ ਬੱਸਾਂ ਵਾਲੇ ਆ, ਬੱਸਾਂ ਕਾਫੀ ਫਸੀਆਂ ਹੋਈਆਂ ਵਿੱਚ ਜਾਂ ਹੋ ਰਿਹਾ।
ਬੱਸਾਂ ਬਹੁਤ ਫਸੀਆਂ ਹੋਈਆਂ ਜੀ, ਬੱਸਾਂ ਬਹੁਤ ਜ਼ਿਆਦਾ ਪਿੱਛੇ ਫਸੀਆਂ ਹੋਈਆਂ ਨੇ, ਬਹੁਤ ਜਾਮ ਲੱਗਿਆ।
ਹੂੰ
ਪਰ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਜੋ ਕਿਸਾਨ ਖੜੇ ਆ, ਹੁਣ ਦੇਖੋ ਮੌਤ ਹੋ ਰਹੀ ਆ, ਕਈਆਂ ਨੂੰ ਇੰਨੀਆਂ ਮਾੜੀਆਂ ਸੱਟਾਂ ਲੱਗ ਰਹੀਆਂ, ਗੋਲੀ ਚਲਾ ਰਹੀ ਸਰਕਾਰਾਂ, ਬਹੁਤ ਧੱਕਾ ਕਰ ਰਹੀ।
ਹੂੰ ਹੂੰ ਹੂੰ
ਮਾਨ ਸਰਕਾਰ ਤਾਂ ਖਾਸ ਕਰਕੇ ਬਹੁਤ ਕਿਸਾਨਾਂ ਦੇ ਖਿਲਾਫ ਹੋ ਰਹੀ ਆ, ਜਦ ਕਿ ਇਹ ਤੇ ਆਏ ਇਹਨਾਂ ਦਾ ਨਾਂ ਲੈ ਕੇ ਹੀ ਅਸੀਂ ਸਾਰੇ ਕਿਸਾਨਾਂ ਨੂੰ ਉਹਨਾਂ ਦੀ ਮਦਦ ਕਰਾਂਗੇ, ਪਰ ਕਿਸਾਨਾਂ ਦੇ ਨਾਲ ਨਹੀਂ ਖੜੇ, ਇਹ ਸੈਂਟਰ ਦੇ ਨਾਲ ਖੜੇ ਹੋਏ ਆ।
ਹੂੰ ਹੂੰ
ਬਹੁਤ ਧੱਕਾ ਕਰ ਰਹੀ ਹੈ ਕਿਸਾਨਾਂ ਦੇ ਨਾਲ। ਦੇਖੋ ਏਡੇ ਏਡੇ ਆਂਸੂ ਗੈਸ ਦੇ ਗੋਲੇ ਚਲਾ ਰਹੇ ਨੇ, ਜਿਹੜੀ ਆਪਣੇ ਬਾਰਡਰ ਤੇ ਗੋਲੀਆਂ ਚਲਾਈ ਜਾਂਦੀਆਂ ਉਹ ਕਿਸਾਨਾਂ ਤੇ ਚਲਾ ਰਹੇ ਨੇ।
ਹੂੰ ਹੂੰ
ਕਿਸਾਨਾਂ ਦੇ ਨਾਲ ਬਹੁਤ ਇਸ ਟਾਈਮ ਧੱਕਾ ਹੋ ਰਿਹਾ। ਠੀਕ ਹੈ, ਜਾਮ ਲੱਗਿਆ, ਅਸੀਂ ਉਹਨਾਂ ਦੇ ਨਾਲ ਸਹਿਮਤ ਹਾਂ, ਕਿਉਂਕਿ ਨੌਜਵਾਨ ਦੀ ਮੌਤ ਹੋਈ ਆ।
ਹੂੰ
ਇਹ ਕਿਸੇ ਦੇ ਘਰ ਦਾ ਕੱਲਾ ਕੱਲਾ ਸ਼ੁਭਕਰਨ ਸਿੰਘ ਸੀਗਾ ਜਿਸ ਦੀ ਮੌਤ ਹੋਈ ਆ।
ਹੂੰ ਜਵਾਨ ਤੇ ਕਿਸਾਨ ਹੁਣ ਕਹਿੰਦੇ ਬਾਰਡਰਾਂ ਤੇ ਆਹਮਣੇ ਸਾਹਮਣੇ ਹੋਏ ਆ, ਆਪਣੇ ਹੀ ਜਿਹੜੇ ਦੇਸ਼ ਦੇ ਵਿੱਚ, ਜਿਹੜਾ ਹੁਣ ਆਪਣੇ ਸੂਬੇ ਦੇ ਵਿੱਚ ਕਹਿੰਦੇ ਐਂਟਰੀ ਵੀ ਇੱਥੇ ਜਿਹੜੇ ਆ ਹਰਿਆਣਾ ਦੇ ਜਿਹੜੇ ਪੰਜਾਬ ਦੇ ਵਿੱਚ ਐਂਟਰ ਕਰਕੇ ਜਿਹੜਾ ਇਹ ਜਿਹੜਾ ਕੱਲ ਹੋਇਆ ਜਿਹੜਾ ਇਨਸੀਡੈਂਟ ਉੱਥੇ ਹੋਇਆ।
ਠੀਕ ਹੈ ਨਾ ਜੀ? ਬਿਲਕੁਲ ਜੀ, ਸਹੀ ਗੱਲ ਹੈ। ਦੇਖੋ, ਇਹ ਕਿਸਾਨਾਂ ਦੇ ਬਿਲਕੁਲ ਖਿਲਾਫ ਹੋ ਰਿਹਾ ਜੋ ਵੀ ਹੋ ਰਿਹਾ। ਆਪਣੇ ਹੀ ਦੇਖੋ, ਜਦੋਂ ਅੰਨ ਜਾਂ ਇਹ ਜੋ ਲੈਣਾ, ਜੋ ਪਾਣੀ ਲੈਣਾ ਪੰਜਾਬ ਦਾ ਲਈਏ, ਤੇ ਪੰਜਾਬ ਨੂੰ ਆਪਾਂ ਆਪਣੇ ਐਂਟਰੀ ਵੀ ਨਹੀਂ ਕਰਨ ਦੇਣੀ।
ਹੂੰ
ਠੀਕ ਹੈ ਨਾ ਜੀ? ਜਿਹੜੇ ਉੱਥੇ ਦੀ ਪਬਲਿਕ ਹੈ, ਉਹ ਕਿਸਾਨਾਂ ਦੇ ਨਾਲ ਖੜੀ ਹੈ। ਬਹੁਤ ਧੱਕਾ ਕਰ ਰਹੇ ਕਿਸਾਨਾਂ ਨਾਲ। ਅਸੀਂ ਜਾਮ 'ਚ ਲੱਗੇ, ਠੀਕ ਆ, ਆਈ ਸ਼ੁਰੂ ਕਰਨ ਲਈ ਆਪਣੇ ਫੁੱਲ ਅਰਪਣ ਕਰਦੇ ਆ ਕਿ ਬਿਲਕੁਲ ਉਹਨਾਂ ਦਾ ਨਾਲ ਧੱਕਾ ਹੋਇਆ ਤੇ ਸਾਨੂੰ ਸਾਰਿਆਂ ਨੂੰ, ਪਬਲਿਕ ਨੂੰ ਸਹਿਯੋਗ ਦੇਣਾ ਤਾਂ ਚਾਹੀਦਾ ਕਿਸਾਨਾਂ ਦੇ ਨਾਲ।
ਅੱਛਾ, ਮਤਲਬ ਜਿਹੜਾ ਤੁਸੀਂ ਖੱਜਲ ਵੀ ਹੋ ਰਹੇ ਆ, ਇਹ ਜਾਮ ਦੇ ਵਿੱਚ ਫਸ ਰਹੇ ਆ, ਇਹ ਤਾਂ ਵੀ ਤੁਸੀਂ ਕਿਸਾਨਾਂ ਨੂੰ ਕਹਿੰਦੇ ਆ ਕਿ ਠੀਕ ਹੈ, ਅਸੀਂ ਉਹਨਾਂ ਨਾਲ ਹਾਂ।
ਇਹ ਉਹਨਾਂ ਨੂੰ ਸਮਰਪਿਤ ਹੈ ਜੀ, ਕਿਸਾਨਾਂ ਨੂੰ ਸਮਰਪਿਤ ਆ, ਕੋਈ ਚੱਕਰ ਨਹੀਂ। ਤਾਂ ਹੀ ਦੇਖੋ, ਕੋਈ ਵੀ ਆਵਾਜ਼ ਉਠਾਣੀ ਹੈ ਤੇ ਉਹਦਾ ਕੋਈ ਨਾ ਕੋਈ ਖੜਾਕਾ ਤੇ ਕਰਨਾ ਹੀ ਪਏਗਾ, ਤਾਂ ਹੀ ਕਿ ਕੋਈ ਉਹਦਾ ਹੱਲ ਹੋਏਗਾ। ਇਹ ਸਰਕਾਰਾਂ ਨੂੰ ਮਿਲ ਕੇ, ਅੱਜ ਇਹ ਸਾਰਾ ਮਿਲ ਕੇ ਮਾਨ ਸਾਹਿਬ ਕਰ ਸਕਦੇ ਨੇ, ਠੀਕ ਹੈ ਨਾ? ਦਿੱਲੀ 'ਚ ਸਰਕਾਰ ਇਹਨਾਂ ਦੀ, ਸਾਰਾ ਦਬਾਅ ਬਣਾ ਸਕਦੇ ਨੇ, ਪਰ ਕੋਈ ਨਹੀਂ। ਉੱਥੇ ਦੇਖੋ ਨਾ, ਪੰਜਾਬ ਪੁਲਿਸ ਵੀ ਤਾਂ ਰੋਕ ਰਹੀ ਹੈ, ਪੰਜਾਬ ਪੁਲਿਸ ਵੀ ਤਾਂ ਸਾਥ ਉਹਨਾਂ ਦਾ ਦੇ ਹੀ ਰਹੀ ਹੈ। ਇਹਦੇ 'ਚ ਇਹ ਗਲਤ ਹੈ, ਬਿਲਕੁਲ ਗਲਤ ਹੋਇਆ ਜੋ ਵੀ ਹੋ ਰਿਹਾ।
ਧੰਨਵਾਦ ਜੀ। ਸੁਣਿਆ ਤੁਸੀਂ, ਜਿਹੜੇ ਸਰਕਾਰਾਂ ਦੋਨੇ ਹੀ ਹੈ, ਚਾਹੇ ਉਹ ਸੈਂਟਰ ਦੀ ਕਹਿੰਦੇ ਆ ਤੇ ਚਾਹੇ ਉਹ ਪੰਜਾਬ ਹੈ, ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਕੋਈ ਵਧੀਆ ਰਿਸਪਾਂਸ ਨਹੀਂ ਦਿੱਤਾ ਜਾ ਰਿਹਾ। ਜਿਹੜੇ ਪੰਜਾਬ ਪੁਲਿਸ ਹੈ, ਜਿਵੇਂ ਸਰਦਾਰ ਜੀ ਗੱਲ ਕਰ ਰਹੇ ਸੀਗੇ ਕਿ ਰੋਕਿਆ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿਹੜਾ ਫਿਲੌਰ ਦੇ ਵਿੱਚ ਕਾਫੀ ਲੰਬਾ ਜਿਹੜਾ ਇਹ ਜਾਮ ਲੱਗ ਗਿਆ, ਕਿਉਂਕਿ ਦੁਆਬੇ ਦੀ ਜਿਹੜੀ ਐਂਟਰੀ ਹੈ, ਦੁਆਬੇ ਦੀ ਐਂਟਰੀ ਤੇ ਹੀ ਜਿਹੜਾ ਇਹ ਲੋਕੇਸ਼ਨ ਜਿਹੜੀ ਚੁਣੀ ਗਈ ਹੈ ਜਿੱਥੇ ਕਿਸਾਨ ਅੱਗੇ ਬੈਠੇ ਹੋਏ ਆ। ਪਹਿਲਾਂ ਇਹ ਤਸਵੀਰਾਂ ਤੁਹਾਡੇ ਨਾਲ ਜਾਮ ਦੀਆਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਲੋਕ ਜਿਹੜੇ ਆ ਇੱਥੇ ਕਾਫੀ ਖੱਜਲ ਹੋ ਰਹੇ ਆ। ਤੁਸੀਂ ਇੱਕ ਸਾਈਡ ਤੇ ਦੇਖ ਸਕਦੇ ਜਿਹੜਾ ਇਹ ਨੈਸ਼ਨਲ ਹਾਈਵੇ ਦਾ ਰੋਡ ਹੈ, ਜਿਹੜਾ ਦੂਸਰੀ ਸਾਈਡ ਤੋਂ, ਕਿਉਂਕਿ ਇਹ ਜਿਹੜਾ ਡਿਵਰਸ਼ਨ ਜਿਹੜਾ ਇੱਥੋਂ ਕਹਿ ਸਕਦੇ ਜਿਹੜੇ ਦਿੱਤੇ ਆ, ਉਹ ਨਵਾਂ ਸ਼ਹਿਰ ਰਾਹੋਂ ਮਾਛੀਵਾੜਾ ਰੋਡ ਹੈ ਜਿਹੜਾ ਉਧਰ ਨੂੰ ਨਿਕਲ ਜਾਂਦਾ ਹੈ, ਤੇ ਜਿਹੜੀਆਂ ਹੁਣ ਕਾਰਾਂ ਹੈ ਉਧਰੋਂ ਜਾ ਰਹੀਆਂ। ਇੱਧਰ ਵੀ ਕਾਫੀ ਜਿਹੜਾ ਜਾਮ ਲੱਗਾ ਹੋਇਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਛੋਟੇ ਛੋਟੇ ਜਿਹੜੇ ਬੱਚੇ ਆ, ਜਿਹੜੇ ਸਫ਼ਰ ਕਰ ਰਹੇ ਸੀਗੇ, ਉਹ ਹੁਣ ਬੈਗ ਚੱਕਿਆ ਹੋਇਆ, ਬੈਗ ਚੱਕ ਕੇ ਆਪਣੇ ਬੱਚਿਆਂ ਨੂੰ ਪੈਦਲ ਹੀ ਜਿਹੜਾ ਅੱਗੇ ਨੂੰ ਵਧ ਰਹੇ ਹੈ। ਬੱਸਾਂ ਦੇਖ ਸਕਦੇ ਹੋ ਤੁਸੀਂ, ਜਿਹੜੀ ਬੱਸਾਂ ਇਹਦੇ ਵਿੱਚ ਜਾਮ ਦੇ ਵਿੱਚ ਫਸ ਗਈਆਂ, ਸਵਾਰੀਆਂ ਜਿਹੜੀਆਂ ਉਤਰ ਕੇ ਜਾ ਰਹੀਆਂ। ਤਸਵੀਰ ਇਹ ਦਿਖਾ ਦਿੰਦੇ ਤੁਹਾਨੂੰ, ਦੇਖ ਸਕਦੇ ਹੋ ਤੁਸੀਂ ਬੱਚਿਆਂ ਦੇ ਨਾਲ ਜਿਹੜਾ ਹੁਣ ਪੈਦਲ ਹੀ ਅਗਲਾ ਸਫ਼ਰ ਆਪਣਾ ਤੈਅ ਕਰਨਾ ਪੈ ਰਿਹਾ, ਕਿਉਂਕਿ ਜਾਮ ਕਾਫੀ ਲੰਬਾ ਇਹ ਪਿੱਛੇ ਤੱਕ ਚੱਲ ਗਿਆ। 5 ਤੋਂ 7 ਕਿਲੋਮੀਟਰ ਜਿਹੜਾ ਇਹ ਲੰਬਾ ਜਾਮ ਚੱਲ ਗਿਆ। ਮੇਨ ਨੈਸ਼ਨਲ ਹਾਈਵੇ 44 ਜਿਹੜਾ ਇਹ ਹੈਗਾ ਆ ਦਿੱਲੀ ਜਲੰਧਰ, ਜਿੱਥੇ ਇਹ ਜਾਮ ਜਿਹੜਾ ਲੱਗਾ ਹੈ। ਦੇਖ ਸਕਦੇ ਹਾਂ ਕਿਸ ਤਰੀਕੇ ਦੇ ਨਾਲ ਲੋਕ ਇਹਦੇ ਵਿੱਚ ਫਸੇ ਹੋਏ ਆ। ਹੋਰ ਲੋਕਾਂ ਦੇ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰੂੰਗੇ ਜਿਹੜੇ ਜਾਮ ਦੇ ਕਾਰਨ ਖੱਜਲ ਖਵਾਰ ਹੋ ਰਹੇ ਆ। ਇਹ ਧਰਨਾ ਜਿਹੜਾ ਕੱਲ ਜਿਹੜਾ ਕਿਸਾਨ ਦੀ ਮੌਤ ਹੋਈ ਹੈ ਖਨੌਰੀ ਬਾਰਡਰ ਦੇ ਉੱਪਰ, ਉਸ ਦੇ ਰੋਸ ਵਜੋਂ ਜਿਵੇਂ ਅੱਜ ਪ੍ਰੋਗਰਾਮ ਜਿਹੜਾ ਦਿੱਤਾ ਹੋਇਆ ਸੀਗਾ ਕਿ 11 ਤੋਂ 2, ਕੱਲ ਦੱਸ ਦਈਏ ਇੱਥੇ ਕਿ ਪਹਿਲਾਂ 10 ਤੋਂ 4 ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸੀਗਾ, ਪਰ ਲੋਕਾਂ ਨੂੰ ਜ਼ਿਆਦਾ ਪਰੇਸ਼ਾਨੀ ਨਾ ਆਵੇ, ਪਰੇਸ਼ਾਨੀ ਤਾਂ ਕਿਉਂਕਿ ਕਾਫੀ ਆ ਰਹੀ ਹੈ, ਪਰ ਜ਼ਿਆਦਾ ਪਰੇਸ਼ਾਨੀ ਨਾ ਆਵੇ ਉਸ ਕਰਕੇ ਹੁਣ ਗੱਡੀ ਦੇ ਵਿੱਚ ਕੁਝ ਹੈਗੇ ਆ ਲੋਕ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ ਜਿਹੜੇ ਕਾਫੀ ਫਸੇ ਹੋਏ ਸੀਗੇ, ਪੁੱਛ ਲੈਂਦੇ ਆ।
ਘੰਟਾ ਹੋ ਗਿਆ ਬਾਈ, ਟ੍ਰੈਫਿਕ 'ਚ ਫਸੇ ਪਏ ਆ ਬਹੁਤ।
ਕਿੱਥੋਂ ਆਏ, ਕਿੱਥੋਂ ਆ ਤੁਸੀਂ, ਜਾਣਾ ਕਿੱਥੇ?
ਅਸੀਂ ਬਾਈ ਅਸੀਂ ਜਾਣਾ ਜੀ, ਮੱਥਾ ਟੇਕਣ ਚੱਲੇ ਸੀਗੇ, ਗੁਰੂਆਂ ਨੂੰ ਮਿਲਣ ਚੱਲੇ ਸੀਗੇ। ਬਹੁਤ ਔਖਾ ਹੋਇਆ ਪਿਆ ਬਾਈ ਆ, ਟ੍ਰੈਫਿਕ 'ਚ 2 ਘੰਟੇ ਹੋ ਗਏ ਫਸੇ ਪਏ ਆ।
ਤੇ ਹੁਣ ਬੰਦਾ ਕੀ ਕਰ ਲੂ, ਜ਼ਰੂਰੀ ਕੰਮ ਹੋਵੇ ਕਿੱਧਰ ਚੱਲ ਜੂ ਜੀ?
ਅੱਗੇ ਕੋਈ ਡਿਵਰਸ਼ਨ ਨਹੀਂ ਦਿੱਤੀ ਹੋਈ, ਕੋਈ ਪੁਲਿਸ ਮੁਲਾਜ਼ਮ ਨਹੀਂ ਮਿਲੇ?
ਕੋਈ ਪੁਲਿਸ ਮੁਲਾਜ਼ਮ ਕੋਈ ਨਹੀਂ ਮਿਲਿਆ ਕੋਈ। ਇੱਥੇ ਮਾਹੌਲ ਸਾਰੇ ਖਰਾਬ ਹੋਏ ਪਏ ਆ, ਨਾ ਕੋਈ ਪ੍ਰਸ਼ਾਸਨ ਦਾ ਵੀ ਕੋਈ ਦੇਖਣਾ ਚਾਹੀਦਾ, ਠੀਕ ਨਹੀਂ ਕਿ ਕਿਸੇ ਨੇ ਕਿਤੇ ਜ਼ਰੂਰੀ ਕੰਮ ਜਾਣਾ ਹੋਵੇ ਤਾਂ ਬੰਦਾ ਕੀ ਕਰ ਲੂ, ਠੀਕ ਨਹੀਂ ਜੀ?
ਧੰਨਵਾਦ ਜੀ। ਤੁਸੀਂ ਆਂਟੀ ਬੱਸ ਤੋਂ ਉਤਰੇ, ਕਿੱਥੋਂ ਆਏ ਤੁਸੀਂ?
ਬੱਸ 'ਚ ਉਤਰਿਆ, ਸਾਨੂੰ ਬੱਸ ਵਾਲਿਆਂ ਨੇ ਪਿੱਛੇ ਹੀ ਉਤਾਰ ਦਿੱਤਾ।
ਆਏ ਕਿੱਥੋਂ ਕਿ ਚੱਲੇ ਕਿੱਥੇ ਸੀ?
ਅਸੀਂ ਜਲੰਧਰ ਜਾਣਾ, ਫਿਲੌਰ ਜਾਣਾ ਸੀ ਅਸੀਂ। ਇਹ ਠੀਕ ਨਹੀਂ ਹੈਗੇ ਇੱਥੇ।
ਮੇਰੇ ਕੋਲ ਤੁਰਿਆ ਨਹੀਂ ਰਾਜੇ ਜਾਂਦਾ ਮੇਰੇ ਕੋਲ।
ਹਾਂ, ਹੁਣ ਤੁਰਿਆ ਵੀ
ਮੈਂ ਤੇ ਖੜੀ ਵੀ ਨਹੀਂ ਹੋਈ, ਕੁਛ ਮਿਲਦਾ ਵੀ ਨਹੀਂ ਹੈਗਾ।
ਕੀ ਕਰੀਏ ਦੱਸੋ?
ਕੋਈ ਲਿਫਟ ਵੀ ਨਹੀਂ ਦਿੰਦਾ ਹੈਗਾ।
ਸ਼ੂਗਰ ਦੇ ਮਰੀਜ਼ ਵੇਖੋ ਕਿਵੇਂ ਕੰਬੀ ਜਾਂਦੇ, ਤੁਸੀਂ ਦੇਖੋ। ਸਾਡੇ ਕੋਲ ਤੁਹਾਨੂੰ ਜਾਇਆ ਵੀ ਨਹੀਂ ਜਾਂਦਾ ਪਿਆ ਨੰਗੇ ਪੈਰੀ।
ਲੱਤ 'ਚ ਦਰਦ ਬਹੁਤ ਹੈ।
ਹੈ ਨਹੀਂ ਇਹਨਾਂ ਨੂੰ ਤੇ ਕਿੰਨਾ ਬੁਰਾ ਹਾਲ ਕੀਤਾ ਪਿਆ, ਐਵੇਂ ਥੋੜੀ ਚਾਹੀਦਾ ਹੈਗਾ। ਹੁਣ ਬੱਸਾਂ ਵਾਲਿਆਂ ਨੇ ਵੀ ਉਤਾਰਤਾ ਸੀ, ਕਿੱਥੇ ਜਾਈਏ ਤੁਸੀਂ ਦੱਸੋ?
ਕਿੰਨੇ ਕਿਲੋਮੀਟਰ ਤੁਸੀਂ ਪੈਦਲ, ਅਸੀਂ ਦੇਖਿਆ ਕਾਫੀ ਪਿੱਛੇ।
1.5-2 ਕਿਲੋਮੀਟਰ ਤੁਰ ਕੇ ਆਏ ਆ, ਤੁਸੀਂ ਦੇਖ ਲਓ। ਇਹ ਕੋਈ ਥੋੜੀ ਹੈਗਾ, ਇੰਨਾ ਜਾਮ ਲਾ ਰੱਖਿਆ, ਗਲਤ ਹੈ। ਮੈਂ ਤੁਹਾਨੂੰ ਦੱਸਾਂ, ਧਰਨੇ ਅਸੀਂ ਕਿੱਥੇ ਜਾਈਏ ਦੱਸੋ? ਮਾਤਾ ਜੀ ਬਜ਼ੁਰਗ ਨੇ, ਤੁਹਾਨੂੰ ਪਤਾ ਇਹਨਾਂ ਕੋਈ ਸ਼ੂਗਰ ਦੇ ਮਰੀਜ਼ ਨੇ, ਇਹਨਾਂ ਕੋਈ ਤੁਰਿਆ ਵੀ ਨਹੀਂ ਜਾਂਦਾ, ਕੋਈ ਲਿਫਟ ਵੀ ਨਹੀਂ ਦਿੰਦਾ ਪਿਆ। ਤੁਸੀਂ ਦੇਖੋ ਇਹ ਡੇਰੇ
ਕਿਉਂਕਿ ਅੱਗੇ ਜਾਮ ਹੈ, ਲਿਫਟ ਲੈ ਕੇ ਜਾਓਗੇ ਵੀ ਕਿੱਦਾਂ?
ਜਾਵਾਂਗੇ ਕਿਵੇਂ? ਪੈਦਲ ਹੀ ਜਾਂਦੇ ਹਾਂ, ਹੋਰ ਕੀ ਕਰੀਏ?
ਤੁਸੀਂ? ਤਸਵੀਰਾਂ ਦਿਖਾ ਦੂੰਗਾ, ਕੈਮਰਾਮੈਨ ਨੂੰ ਕਹੂੰਗੇ ਕਿ ਦੇਖੋ ਤੁਸੀਂ ਜਾਮ ਕਿੰਨਾ ਲੰਬਾ ਜਾਮ, ਪਿੱਛੇ ਵੀ ਇੰਨਾ ਲੱਗਾ, ਅੱਗੇ ਵੀ ਜਾਮ ਇੰਨਾ ਲੱਗਾ।
ਸਹੀ ਗੱਲ ਹੈ। ਹੁਣ ਦੱਸੋ ਅਸੀਂ ਕਿੱਥੇ ਇੱਥੇ ਵਿੱਚ ਫਸ ਗਏ ਸੀ, ਵਿੱਚ ਵਿਚਾਲੇ ਕਿੱਧਰ ਨੂੰ ਜਾਈਏ?
ਇਹ ਸਰਕਾਰਾਂ ਦਾ ਜਿਹੜਾ ਚੱਲਦਾ ਪਿਆ, ਕਿਸਾਨ ਦੀ ਕੱਲ ਮੌਤ ਹੋਈ ਆ, ਉਹਦੇ ਕਰਕੇ ਇਹ ਅੱਜ ਜਿਹੜਾ ਜਾਮ ਲਾਇਆ।
ਅੱਛਾ, ਉਹਦੇ ਕਰਕੇ ਕਾਇਆ ਦਿੱਲੀ 'ਚ?
ਨਹੀਂ, ਦਿੱਲੀ ਨਹੀਂ, ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਤੇ ਜਿਹੜਾ ਕੱਲ ਖਨੌਰੀ ਬਾਰਡਰ ਤੇ।
ਅੱਛਾ ਜੀ, ਉੱਥੇ ਉਹਦੇ ਕਰਕੇ ਲੱਗ ਰਿਹਾ ਹੈ।
ਉਹਦੇ ਕਰਕੇ ਇਹ ਜਿਹੜਾ ਜਾਮ ਲਾਇਆ।
ਸਾਨੂੰ ਪਰੇਸ਼ਾਨ ਕਿਉਂ ਕਰਦੇ ਨੇ? ਪਬਲਿਕ ਨੂੰ ਬੜਾ ਪਰੇਸ਼ਾਨ ਕਰਦੇ ਪਏ ਨਾ। ਪਬਲਿਕ ਨੂੰ ਤਾਂ ਪਰੇਸ਼ਾਨ ਨਾ ਕਰਨ। ਅਸੀਂ ਦੱਸੋ ਕਿੱਥੇ ਜਾਈਏ? ਬਹੁਤ ਬੁਰਾ ਹਾਲ ਹੈ ਇਹਨਾਂ ਦਾ, ਤਾਂ ਦੱਸੋ ਕਿਵੇਂ ਕਰੀਏ?
ਸੁਣ ਸਕਦੇ ਹੋ ਤੁਸੀਂ ਜਿਹੜਾ ਪੇਸ਼ੈਂਟ ਆ, ਇਹ ਜਿਹੜੇ ਦੱਸਦੇ ਪਏ ਆ ਕਿ ਤਕਰੀਬਨ 1.5 ਕਿਲੋਮੀਟਰ ਤੋਂ ਪਿੱਛੇ ਜਿਹੜਾ ਆਇਆ, ਇਹ ਗੱਡੀ ਵੀ ਬਾਹਰਲੇ ਨੰਬਰ ਲੱਗਦੇ। कहाँ से आए हो आप?
सर, जलंधर से आए हैं हम।
जा कहाँ रहे हो?
संगरूर जाना है।
तो अच्छा, जाम कितने किलोमीटर लंबा जाम मिला?
मैक्सिमम पीछे तो 1.5 किलोमीटर तक है, आगे कितना होगा ये हमें पता नहीं है।
ਦੇਖਦੇ ਹਾਂ ਹੁਣ ਜਿਹੜੇ ਸਰਕਾਰਾਂ ਉਹਦੇ ਉੱਪਰ ਦਬਾਅ ਪਾਇਆ ਜਾ ਰਿਹਾ ਹੈ ਜਾਂ ਜਿਹੜੇ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਜਿਹੜੇ ਧਰਨੇ ਤੇ ਬੈਠੇ ਹੋਏ ਆ, ਤੇ ਭਾਵੇਂ ਕਿ 2 ਦਿਨ ਦਾ ਦਿੱਲੀ ਕੂਚ ਦਾ ਜਿਹੜਾ ਪ੍ਰੋਗਰਾਮ ਪੋਸਟਪੋਨ ਕੀਤਾ ਹੈਗਾ ਸਰਕਾਰਾਂ ਨੇ, ਅੱਜ ਐਸਕੇਐਮ ਦੀ ਜਿਹੜੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਵੀ ਹੋਣ ਜਾ ਰਹੀ ਹੈ। ਕੀ ਕੁਛ ਉਹਦੇ ਵਿੱਚ ਨਤੀਜੇ ਨਿਕਲਦੇ, ਕੀ ਕੁਛ ਅਗਲੇ ਪ੍ਰੋਗਰਾਮ ਉਲੀਕਦੇ ਆ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਇਹ ਤਸਵੀਰਾਂ ਇੱਕ ਵਾਰੀ ਫਿਰ ਤੁਹਾਡੇ ਨਾਲ ਦਿਖਾ ਦਿੰਦੇ ਆ। ਇਹ ਨੈਸ਼ਨਲ ਹਾਈਵੇ 44 ਜਿਹੜਾ ਜਲੰਧਰ ਦਿੱਲੀ ਰੋਡ ਹੈ, ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਲੰਮਾ ਜਾਮ ਜਿਹੜਾ ਇਹ ਲੱਗਾ ਹੋਇਆ, ਲੋਕ ਫਸੇ ਹੋਏ ਆ ਗੱਡੀਆਂ ਦੇ ਵਿੱਚ, ਕੋਈ ਦੂਸਰੇ ਸੂਬਿਆਂ ਤੋਂ ਆਏ ਹੋਏ ਆ, ਉਹ ਦਿਖਾ ਦਿੰਦੇ ਆ। ਇੱਕ ਤਸਵੀਰ ਤੁਹਾਨੂੰ ਇੱਧਰਲੀ ਦਿਖਾ ਦਿੰਦੇ ਆ ਕਿ ਇੱਧਰ ਜਿਹੜਾ ਦੂਸਰੇ ਸਾਈਡ ਹੈ, ਉਧਰ ਵੀ ਰੋਂਗ ਸਾਈਡ ਤੋਂ ਜਿਹੜੀਆਂ ਬੱਸਾਂ ਅੱਗੇ ਜਾ ਰਹੀਆਂ ਕਿ ਸ਼ਾਇਦ ਅਸੀਂ ਅੱਗੇ ਨਿਕਲ ਜਾਵਾਂਗੇ, ਪਰ ਇਹਨਾਂ ਨੂੰ ਅੱਗੇ ਜਾ ਕੇ ਇਹ ਪਤਾ ਲੱਗੂਗਾ ਕਿ ਹਾਈਵੇ ਜਿਹੜਾ ਬਲੌਕ ਹੈ ਤੇ ਦੋਨੇ ਸਾਈਡ ਤੋਂ ਜਿਹੜਾ ਇਹ ਜਾਮ ਇਸੇ ਤਰੀਕੇ ਨਾਲ ਮਿਲੇਗਾ। ਤੇ ਇਹ ਹਾਈਵੇ ਜਿਹੜਾ ਦੂਸਰਾ ਸਾਈਡ ਹੈ, ਜਿਹੜਾ ਇਹ ਲੁਧਿਆਣੇ ਤੋਂ ਜਿਹੜਾ ਜਲੰਧਰ ਨੂੰ ਰੋਡ ਜਾ ਰਿਹਾ, ਇਹ ਜਿਹੜਾ ਹੁਣ ਰੋਂਗ ਸਾਈਡ ਤੇ ਗੱਡੀਆਂ ਆ ਰਹੀਆਂ ਤੇ ਉਹਨਾਂ ਨੂੰ ਲੱਗ ਰਿਹਾ ਸ਼ਾਇਦ ਕਿ ਅੱਗੇ ਜਿਹੜਾ ਟ੍ਰੈਫਿਕ ਉਹਨਾਂ ਨੂੰ, ਕਿਉਂਕਿ ਅੱਗੇ ਨਾ ਤਾਂ ਕੋਈ ਡਿਵਰਸ਼ਨ ਹੈ ਤੇ ਨਾ ਕੁਛ ਹੋਰ ਹੈ, ਨਾ ਮੁਲਾਜ਼ਮ ਪਿੱਛੇ ਖੜੇ ਕੀਤੇ ਹੋਏ ਆ, ਜਿਸ ਕਾਰਨ ਦੱਸ ਰਿਹਾ ਕਿ ਕਾਫੀ ਖੱਜਲ ਖੁਆਰੀ ਹੋਣੀ ਪੈ ਰਹੀ ਹੈ। ਉਹ ਦੇਖ ਸਕਦੇ ਤਸਵੀਰਾਂ ਦੇ ਵਿੱਚ ਜਿਹੜੇ ਮਹਿਲਾਵਾਂ ਆ, ਲੜਕੀ ਆ, ਬਜ਼ੁਰਗ ਆ, ਉਹ ਵੀ ਬੱਸਾਂ ਦੇ ਵਿੱਚੋਂ ਉਤਰ ਕੇ ਹੁਣ ਪੈਦਲ ਹੀ ਆਪਣਾ ਅੱਗੇ ਸਫ਼ਰ ਤੈਅ ਕਰ ਰਹੇ ਆ। 2-2 ਕਿਲੋਮੀਟਰ ਪਿੱਛੇ ਬੱਸਾਂ ਉਤਾਰ ਰਹੀਆਂ ਜਾਮ ਕਾਰਨ ਤੇ ਪਿੱਛੇ ਜਿਹੜਾ ਮੁੜ ਰਹੇ ਆ। ਅੱਗੇ ਹੁਣ ਕਿਸਾਨਾਂ ਨਾਲ ਵੀ ਗੱਲਬਾਤ ਕਰਵਾਉਂਦੇ ਆ, ਉਹਨਾਂ ਦੀਆਂ ਕੀ ਕੁਛ ਮੰਗਾਂ, ਜਿਹੜਾ ਇਹ ਪ੍ਰੋਗਰਾਮ ਜਿਹੜਾ ਦਿੱਤਾ ਗਿਆ ਹੈਗਾ ਕਿ 2 ਘੰਟੇ ਦਾ, ਕਿਉਂਕਿ 10 ਤੋਂ 4 ਦਾ ਜਿਹੜਾ ਇਹ ਪਹਿਲਾਂ ਪ੍ਰੋਗਰਾਮ ਦਿੱਤਾ ਸੀਗਾ ਤੇ ਹੁਣ ਜਿਹੜਾ ਅੱਜ ਗੁਰਪੁਰਬ ਦੇ ਸੰਬੰਧ ਵਿੱਚ ਕਈ ਸ਼ਹਿਰਾਂ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਵੀ ਨਿਕਲ ਰਹੀ ਹੈ। ਕੱਲ ਜਿਹੜਾ 23 ਤਰੀਕ ਨੂੰ ਆ, ਉਹ ਫਿਲੌਰ, ਫਗਵਾੜਾ, ਜਲੰਧਰ ਦੇ ਵਿੱਚ ਵਿਸ਼ਾਲ ਜਿਹੜਾ ਸ਼ੋਭਾ ਯਾਤਰਾ ਨਿਕਲੀ ਹੈ। ਟ੍ਰੇਨਾਂ ਰੋਕਣ ਦਾ ਵੀ ਜਿਹੜਾ ਪ੍ਰੋਗਰਾਮ ਇਸੇ ਕਰਕੇ ਜਿਹੜਾ ਜਥੇਬੰਦੀਆਂ ਨੇ ਕੈਂਸਲ ਕੀਤਾ ਹੈਗਾ, ਕਿਉਂਕਿ ਜਿਹੜੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਨਾਮ ਲੇਵਾ ਸੰਗਤ ਹੈ, ਬਨਾਰਸ ਦੇ ਵਿੱਚ ਜਾਣਾ ਸੀਗਾ ਉਹਨਾਂ ਨੇ, ਤੇ ਉਸ ਕਰਕੇ ਜਿਹੜਾ ਹੈ ਟ੍ਰੇਨਾਂ ਰੋਕਣ ਦਾ ਜਿਹੜਾ ਇਹ ਪ੍ਰੋਗਰਾਮ ਨਹੀਂ ਦਿੱਤਾ ਗਿਆ ਸੀ ਕਿਸਾਨ ਜਥੇਬੰਦੀਆਂ ਵੱਲੋਂ। ਹੁਣ ਜਿਹੜਾ ਹੈ ਅੱਜ ਜਿਹੜਾ 11 ਤੋਂ 2 ਦਾ ਜਿਹੜਾ ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਇਹ ਜਿਹੜੇ ਕੱਲ ਕਿਸਾਨ ਦੀ ਮੌਤ ਹੋਈ ਆ, ਉਸ ਦੇ ਰੋਸ ਵਜੋਂ ਜਿਹੜਾ ਅੱਜ ਇਹ ਜਾਮ ਕੀਤਾ ਹੋਇਆ ਹੈ। ਹਨੀ ਦੇ ਨਾਲ ਮਨੀਸ਼ ਬਾਵਾ, PTC news, Phillaur.